ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
फंगस लग गई है अपने सिस्टम को।
नहीं, वैसे भी ये है कि
पैसा ले लेके दो नंबर की दवाइयां बेच रहे हैं सभी डीलर। ਸਰ, ਤੁਸੀਂ ਉਹ ਸੌ ਬੰਦਾ ਖੜੇ ਹੋ, ਮੈਨੂੰ ਦੱਸੋ, ਸੌ ਦੇ ਵਿੱਚੋਂ ਇੱਕ ਵੀ ਦੱਸੋ ਵੀ ਐਗਰੀਕਲਚਰ ਡਿਪਾਰਟਮੈਂਟ ਨੇ ਆਹ ਵਰਕ ਤੁਹਾਡੇ ਲਈ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਤੁਸੀਂ ਬਾਖੂਬੀ ਜਾਣਦੇ ਹੋ ਕਿ ਕਰਜ਼ੇ ਦੇ ਬੋਝ ਥੱਲੇ ਦੱਬੇ ਹੋਏ ਕਿਸਾਨ ਆਏ ਦਿਨ ਆਪਣੀਆਂ ਮੁਸ਼ਕਲਾਂ ਦੇ ਨਾਲ ਜੂਝਦੇ ਰਹਿੰਦੇ ਨੇ ਤੇ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਸਾਡੇ ਖੇਤੀਬਾੜੀ ਵਿਭਾਗ ਦੀ, ਤੇ ਉਹ ਜੋ ਵੀ ਦਵਾਈਆਂ ਉਹਨਾਂ ਨੂੰ ਲਿਖ ਕੇ ਦਿੰਦੇ ਨੇ ਕਿ ਪੈਸਟੀਸਾਈਡਸ, ਪੈਰਾਸਾਈਟਸ ਇਹ ਤੁਸੀਂ ਸਪਰੇਅ ਕਰਨੇ ਨੇ ਆਪਣੀਆਂ ਫਸਲਾਂ ਦੇ ਉੱਤੇ, ਜੇਕਰ ਉਹ ਵੀ ਨਕਲੀ ਨਿਕਲਣ, ਉਹ ਵੀ ਕੀੜੇ ਨਾ ਮਾਰਨ, ਤਾਂ ਫਿਰ ਕਿਸਾਨ ਕਿੱਧਰ ਜਾਵੇ? ਉਹ ਕਿਸ ਨੂੰ ਜਾ ਕੇ ਆਪਣੇ ਦੁੱਖੜੇ ਸੁਣਾਉਣ ਜਾਂ ਕਿਸ ਨੂੰ ਦੱਸਣ ਕਿ ਕਰਪਸ਼ਨ ਕਿਸ ਹੱਦ ਤੱਕ ਪੰਜਾਬ ਦੇ ਵਿੱਚ ਬੜੀ ਹੋਈ ਹੈ। ਸਰਕਾਰੀ ਅਧਿਕਾਰੀਆਂ ਤੋਂ ਲੈ ਕੇ ਦੁਕਾਨਦਾਰ ਤੱਕ ਹਰ ਕੋਈ ਇੱਕ ਦੂਜੇ ਨਾਲ ਮਿਲੇ ਹੋਏ ਨੇ। ਆਓ ਤੁਹਾਨੂੰ ਵਿਖਾਉਂਦੇ ਹਾਂ ਲਾਈਵ ਨਜ਼ਾਰਾ, ਜਦੋਂ ਇੱਕ ਕਿਸਾਨ ਨੇ ਖੇਤੀ ਵਿਭਾਗ ਤੋਂ ਆਏ ਹੋਏ ਅਧਿਕਾਰੀਆਂ ਦੀ ਸਰੇਆਮ ਮੂੰਹ ਤੇ ਬੇਇੱਜ਼ਤੀ ਕੀਤੀ ਅਤੇ ਠੋਕੀ ਮੰਜੀ ਕਿ ਤੁਹਾਡੀਆਂ ਲਿਖੀਆਂ ਹੋਈਆਂ ਜੋ ਦਵਾਈਆਂ ਅਸੀਂ ਛਿੜਕਾਈਆਂ ਨੇ ਉਹਨਾਂ ਦੇ ਨਾਲ ਇੱਕ ਵੀ ਕੀੜਾ ਨਹੀਂ ਮਰਿਆ, ਇੱਥੇ ਤੱਕ ਕਿ ਉਹਨਾਂ ਨੇ ਕੀੜਾ ਚੱਕ ਕੇ ਦਵਾਈ ਦੇ ਵਿੱਚ ਡੋਬ ਦਿੱਤਾ ਤਾਂ ਵੀ ਨਹੀਂ ਮਰਿਆ।
ਸਰ, ਕਲੋਰੋ ਦੇ ਵਿੱਚ ਨਾ ਜੀ ਅਸੀਂ ਇਨਸੈਕਟ ਪਕੜ ਕੇ ਵਿੱਚ ਛੱਡਤੇ ਸੀ ਕਲੋਰੋ ਦੇ, ਮਿਕਸ ਕਰਕੇ ਦਵਾਈ, ਬਾਅਦ ਦੇ ਵਿੱਚ ਬਾਹਰ ਕੱਢ ਕੇ ਰੱਖਤਾ, ਉਹਨੂੰ ਕੁਝ ਨਹੀਂ ਹੋਇਆ ਹੈਗਾ, ਮਰਿਆ ਨਹੀਂ।
एक्चुअली क्या है, जो ग्रोन अप है ना, छोटे इंस्टार तो मर जाते हैं, थर्ड थर्ड फोर्थ इंस्टार नहीं मरता सर।
ਤੁਸੀਂ ਕਹਿ ਰਹੇ ਹੋ ਸਿਸਟੈਮਿਕ ਕਹਿ ਰਹੇ ਹੋ ਜਾਂ ਤੁਸੀਂ ਜਿਵੇਂ ਵੀ ਕਹਿ ਰਹੇ ਹੋ ਵੀ ਕਿਵੇਂ ਕੰਮ ਕਰਦਾ, ਜਿਹੜਾ ਇੱਕ ਕੀੜਾ ਵਿੱਚ ਡਿਪ ਕਰਤਾ ਪਾਣੀ ਦੇ।
वो जो बड़ा उसकी कई स्टेजेस होते हैं, चार पांच स्टेज होते हैं, तो फोर्थ फिफ्थ इंस्टार है, थर्ड फोर्थ फिफ्थ वो नहीं मरता, छोटे वाले तो कंट्रोल हो जाते हैं।
ਉਹ ਨਹੀਂ, ਇਦਾਂ ਨਹੀਂ ਹੁੰਦਾ ਯਾਰ।
सर जी, इंडिया का सिस्टम हो चुका है टोटली गंदला, फंगस लग गई है अपने सिस्टम को।
नहीं, वैसे भी ये है कि
पैसा ले लेके दो नंबर की दवाइयां बेच रहे हैं सभी डीलर। असली जड़ तो ये है
वो भी है, प्लस दूसरा है कि बड़ी बड़ी स्टेज करना मुश्किल हो जाता है,
आपकी एग्रीकल्चर डिपार्ट एग्रीकल्चर डिपार्टमेंट की सर पेस्टिसाइड ले आके हम मेडिसिन ले आके इसको डालते हैं जी, वो काम ही नहीं करती। जो आपका एग्रीकल्चर डिपार्टमेंट रिकमेंड करता ना, वो दवाइयां हमने इसमें ला के डाल के देख ली। एकालेक्स बोला था, एकालेक्स में डिप कर दिया सुंडी को हमने, फिर भी नहीं मरी वो,
बड़े वाली नहीं मरेगी,
ना बड़े वाली ना छोटे वाली। सर, इसमें पानी में थिम्मट डाल दिया, सब कुछ डाल दिया जी, सुंडी नहीं मरी हमसे, क्रॉप खराब कर दिया आपके सामने है।
छोटे वाले तो मर जाती है।
ਫਿਰ ਥਿਮਟ ਮਾੜੀ ਹੋਊ ਭਾਈ।
ਸਰ, ਮੈਂ ਹੋਰ ਕੀ ਕਹਿ ਰਿਹਾ ਜੀ, ਥਿੰਮਟ ਮਾੜੀ ਕਿਉਂ ਆ ਜੀ?
ਥਿਮਟ ਨੇ
ਆਪਣਾ ਡਿਪਾਰਟਮੈਂਟ ਮਾੜਾ ਹੈ। ਸੈਂਪਲ ਪਰ ਉਹਨਾਂ ਦੇ ਉਹਨਾਂ ਨੂੰ ਕਿਉਂ ਨਹੀਂ ਠੋਕਦੇ ਸਰ? ਤੁਹਾਡੇ ਇਨ ਫਿਊਚਰ ਤੁਹਾਡੇ ਬੱਚਿਆਂ ਤੇ ਇਹ ਪ੍ਰਭਾਵ ਪੈਣਾ ਸਰ।
ਦੇਖ, ਇਹ ਇਹ ਇਹੀ ਫਰਕ ਹੈ, ਪਤਾ ਕੀ ਹੈ ਜਿਹੜੀ ਜੇ ਅਸੀਂ ਵੀ ਇਹੀ ਕਹਿੰਦੇ ਆ, ਜਿਹੜਾ ਸਿਸਟਮ ਕੌਣ ਬਣਾਊਗਾ?
ਪੈਸਾ ਕਿਸੇ ਦੇ ਕੰਮ ਨਹੀਂ ਆਉਣਾ, ਸਿਸਟਮ ਕੰਮ ਆਉਣਾ ਆਪਣੇ ਜੇ ਚੰਗਾ ਹੋਊਗਾ ਤਾਂ। ਆਪਾਂ ਬਣਾਵਾਂਗੇ ਜੀ, ਅਫਸਰਸ਼ਾਹੀ ਬਣਾਊਗੀ ਸਰ।
ਫਿਰ ਉਹੀ ਤਾਂ ਨਾ ਨਾ ਅਫਸਰਸ਼ਾਹੀ ਨਹੀਂ ਬਣਾਊਗੀ, ਲੋਕ ਬਣਾਉਣਗੇ ਲੋਕ।
ਨਹੀਂ, ਬਿਲਕੁਲ ਗਲਤ ਹੋ ਤੁਸੀਂ। ਆ ਸਾਡੇ ਇੱਥੇ ਖੁੰਬ ਫੈਕਟਰੀ ਲੱਗੀ ਹੋਈ ਹੈ ਜੀ, ਪੋਲਿਊਸ਼ਨ ਡਿਪਾਰਟਮੈਂਟ ਦੇ ਬੰਦਿਆਂ ਨੂੰ ਅਸੀਂ ਸੌ ਵਾਰੀ ਉੱਥੇ ਧਰਨਾ ਵੀ ਦਿੱਤਾ, ਉਹ ਚੱਕ ਕੇ ਪੰਜਾਹ ਹਜ਼ਾਰ ਰੁਪਇਆ ਫੜਾ ਦਿੰਦੇ ਨੇ ਜੀ। ਕਿਸੇ ਨੇ ਉਹਨੂੰ ਆ ਕੇ ਨਹੀਂ ਕਿਹਾ ਵੀ ਤੂੰ ਆ ਵਿਦਆਊਟ ਟ੍ਰੀਟਮੈਂਟ ਵਾਟਰ ਆ ਜਿਹੜਾ ਉਹ ਧਰਤੀ 'ਚ ਪਾ ਰਿਹਾ। ਮੈਂ ਤੁਹਾਨੂੰ ਹੁਣ ਦਿਖਾ ਦੇਣਾ, ਲੈ ਤੁਸੀਂ ਮੇਰੇ ਨਾਲ ਸੌ ਬੰਦਾ ਚਲੋ।
ਜੇ ਮੈਂ ਅਫਸਰ ਹੋਵਾਂ, ਮੈਂ ਦੱਸਾਂ ਉਹਨੂੰ ਵੀ ਕਿਵੇਂ ਪਾਈਂਦਾ ਹੁੰਦਾ।
ਖੁੰਬ ਦੀ क्या ਮਸ਼ਰੂਮ ਦੀ?
ਮਸ਼ਰੂਮ ਫੈਕਟਰੀ ਹੈ ਸਰ ਇੱਥੇ।
ਅੱਛਾ।
अनट्रीटेड वाटर वो है जो उसमें डाल रहा है जी धरती में सीधा। किसका फॉल्ट है सर? ये अफसरशाही का फॉल्ट है जी।
ਅਫਸਰ ਵੀ ਸਾਡੇ ਤੁਹਾਡੇ ਭਰਾ ਆ ਗਏ ਆ।
नहीं है सर भरा
नहीं,
ਪਤਾ ਕੀ ਹੈ,
सब पैसा है सर, पैसा बाप से बड़ा रुपया कर रखा है जी आज की तारी- तारीख में
मेरे तो हमारी हमारी फैमिलियों से ही है।
ਤੈਨੂੰ ਪਤਾ, ਦੇਖ, ਯੂਨੀਵਰਸਿਟੀ ਕੋਲ ਸਿਰਫ ਐਡਵਾਈਜ਼ਰੀ ਬਾਡੀ ਹੈ, ਸਿਰਫ ਸਲਾਹ ਦੇਣ ਦੀ, ਇੰਪਲੀਮੈਂਟੇਸ਼ਨ ਸਾਡੇ ਕੋਲ ਕੋਈ ਨਹੀਂ, ਠੀਕ ਹੈ ਨਾ?
सबने।
ਜਿਹੜੇ ਇੰਪਲੀਮੈਂਟੇਸ਼ਨ ਕਰਨ ਵਾਲੇ ਆ ਜਾਂ ਸਰਕਾਰੀ ਦਰਬਾਰੇ।
ਸਰ ਤੁਸੀਂ ਸਲਾਹ ਦਿੱਤੀ ਨਾ ਜੀ, ਸਰ ਤੁਸੀਂ ਸਲਾਹ ਦਿੱਤੀ ਆ, thank you ਤੁਹਾਡਾ, ਬਹੁਤ ਵਧੀਆ ਕੀਤਾ।
ਹਾਂ
ਅਸੀਂ ਸਲਾਹ ਮੰਨੀ, ਅਸੀਂ ਸਲਾਹ ਮੰਨ ਕੇ ਆਹ ਸਾਰਾ ਕੁਝ ਕੀਤਾ, ਪਰ ਹੁਣ ਸਰ ਨੁਕਸਾਨ ਕਿਹਦਾ ਜੀ, ਉਹ ਦੱਸੋ ਮੈਨੂੰ। ਤੇ ਕੀ ਸਾਡੀ ਭਰਪਾਈ ਕਰ ਰਿਹਾ ਤੁਹਾਡਾ ਐਗਰੀਕਲਚਰ ਡਿਪਾਰਟਮੈਂਟ?
ਅੱਛਾ,
ਆਉਂਦਾ ਐਗਰੀਕਲਚਰ ਡਿਪਾਰਟਮੈਂਟ ਸਰ, ਟੀਮਾਂ ਆਉਂਦੀਆਂ ਨੇ ਜੀ, ਗੇੜੇ ਦੇ ਕੇ ਮੁੜ ਜਾਂਦੀਆਂ ਨੇ। ਦੱਸੋ ਤਾਂ ਸਹੀ ਮੈਨੂੰ ਸਰ, ਤੁਸੀਂ ਉਹ ਸੌ ਬੰਦਾ ਖੜੇ ਹੋ, ਮੈਨੂੰ ਦੱਸੋ ਸੌ ਦੇ ਵਿੱਚੋਂ ਇੱਕ ਵੀ ਦੱਸੋ ਵੀ ਐਗਰੀਕਲਚਰ ਡਿਪਾਰਟਮੈਂਟ ਨੇ ਆਹ ਵਰਕ ਤੁਹਾਡੇ ਲਈ ਕੀਤਾ।
ਨਾ ਅਸੀਂ ਐਗਰੀਕਲਚਰ ਡਿਪਾਰਟਮੈਂਟ ਹੈ ਹੀ ਨਹੀਂ ਨਾ, ਅਸੀਂ ਉਹਨਾਂ ਨਾਲ ਸਾਡਾ ਕਨੈਕਸ਼ਨ ਨਹੀਂ ਹੈ।
ਸਰ ਤੁਸੀਂ ਜਿਸ ਮਰਜ਼ੀ ਡਿਪਾਰਟਮੈਂਟ ਤੋਂ, ਤੁਸੀਂ ਜਿਹੜੇ ਮਰਜ਼ੀ ਡਿਪਾਰਟਮੈਂਟ ਤੋਂ, I don't know, ਪਰ ਮੈਨੂੰ ਇੰਨਾ ਪਤਾ ਵੀ ਕਿਸੇ ਨੇ ਕੱਖ।
ਜੀ ਹਾਂ, ਇਹ ਕੌੜਾ ਸੱਚ ਹੈ ਸਾਡੇ ਪੰਜਾਬ ਦਾ, ਸਾਡੇ ਪੰਜਾਬ ਦਾ ਹੀ ਕਿਉਂ, ਪੂਰੇ ਭਾਰਤ ਦਾ। ਤਾਂ ਹੀ ਕਿਸਾਨ ਅੱਜ ਕਰਜ਼ੇ 'ਚ ਡੁੱਬੇ ਨੇ। ਜੇਕਰ ਸਾਡੀਆਂ ਸਿਆਸਤਾਂ ਚੰਗੀਆਂ ਹੋਣ, ਜੇਕਰ ਪਿੱਛੋਂ ਫੈਕਟਰੀਆਂ ਜੋ ਦਵਾਈ ਬਣਾਉਂਦੀਆਂ ਨੇ ਉਹ ਸੱਚੀਆਂ ਹੋਣ ਤੇ ਅੱਗੇ ਸਪਲਾਇਰਸ ਚੰਗੇ ਹੋਣ, ਜੇ ਉਹ ਕਿਸਾਨਾਂ ਦਾ ਪੱਖ ਜਾਣਦੇ ਹੋਣ, ਜੇ ਉਹ ਕਿਸਾਨਾਂ ਦਾ ਦਰਦ ਸਮਝਦੇ ਹੋਣ, ਤਾਂ ਅਜਿਹੀ ਧੋਖੇਧੜੀ ਕਦੀ ਨਾ ਹੋਵੇ। ਅਜਿਹੀ ਧੋਖੇਧੜੀ ਦੇ ਚਲਦਿਆਂ ਹੀ ਕਦੀ ਨਰਮਾ ਸੜ ਜਾਂਦਾ ਹੈ ਤੇ ਕਦੀ ਚਿੱਟੀ ਮੱਖੀ ਦਾ ਕਹਿਰ ਆ ਜਾਂਦਾ ਹੈ, ਕਦੀ ਝੋਨੇ ਨੂੰ ਜਾਲਾ ਪੈ ਜਾਂਦਾ ਹੈ ਤੇ ਕਦੀ ਲਹਿਲਹਾਂਦੀਆਂ ਫਸਲਾਂ ਮਿੱਟੀ ਹੋ ਜਾਂਦੀਆਂ ਨੇ ਤੇ ਬਾਅਦ ਵਿੱਚ ਪਛਤਾਵਾ ਆਂਦਾ ਹੈ ਤਾਂ ਸਿਰਫ ਕਿਸਾਨ ਦੇ ਹੱਥ। ਤੇ ਸਿਆਸਤਦਾਨ, ਸਰਕਾਰਾਂ ਹਰ ਸਾਲ ਵੱਡੇ ਵੱਡੇ ਐਲਾਨ ਕਰ ਦਿੰਦੀਆਂ ਨੇ ਤੇ ਉਹਨਾਂ ਐਲਾਨਾਂ ਤੋਂ ਜਾ ਕੇ ਉਮੀਦ ਵਿੱਚ ਕਿਸਾਨ ਮੁੜ ਮਿਹਨਤ ਕਰਨੀ ਸ਼ੁਰੂ ਕਰਦਾ ਹੈ, ਪਰ ਜਦੋਂ ਉਹ ਉਮੀਦਾਂ ਟੁੱਟਦੀਆਂ ਨੇ ਤਾਂ ਹਾਰ ਕੇ ਉਹ ਕਿਸਾਨ ਫਾਹੇ ਚੁੰਮ ਲੈਂਦਾ ਹੈ। ਪਰ ਕਿਸਾਨ ਵੀਰੋ, ਮੌਤ ਕਿਸੇ ਚੀਜ਼ ਦਾ ਹੱਲ ਨਹੀਂ। ਸਾਡਾ ਫਰਜ਼ ਬਣਦਾ ਹੈ, ਜਿੱਦਾਂ ਇਸ ਵੀਰ ਨੇ ਕਿਹਾ, ਸਾਨੂੰ ਲੜਨਾ ਪੈਣਾ ਹੈ ਗੰਦੇ ਸਮਾਜ ਦੇ ਨਾਲ, ਗੰਦੀ ਰਾਜਨੀਤੀ ਦੇ ਨਾਲ ਤੇ ਧੋਖੇਬਾਜ਼ ਕਰਪਟ ਉਹਨਾਂ ਡੀਲਰਾਂ ਦੇ ਨਾਲ ਜੋ ਇਹ ਮਿਲਾਵਟਖੋਰੀ ਦਾ ਧੰਦਾ ਕਰਦੇ ਨੇ। ਜਦੋਂ ਅਸੀਂ ਆਪ ਅਵੇਅਰ ਹੋ ਗਏ, ਅਸੀਂ ਆਪ ਇਹਨਾਂ ਨੂੰ ਨੰਗਿਆ ਕਰਨ ਲੱਗ ਪਏ, ਜਿੱਦਾਂ ਇਸ ਵੀਰ ਨੇ ਕੀਤਾ, ਉਦੋਂ ਉਹ ਦਿਨ ਦੂਰ ਨਹੀਂ ਹੋਵੇਗਾ ਜਦ ਸਾਡਾ ਪੰਜਾਬ ਵੀ ਸਾਫ਼ ਸੁਥਰਾ ਹੋ ਜਾਵੇਗਾ ਤੇ ਕੋਈ ਵੀ ਕਿਸਾਨ ਵੀਰ ਕਿਸੇ ਵੀ ਗਲਤ ਜਾਂ ਨਕਲੀ ਦਵਾਈ ਕਰਕੇ ਆਪਣੀ ਫਸਲ ਬਰਬਾਦ ਨਹੀਂ ਹੋਣ ਦੇਵੇਗਾ। ਉਮੀਦ ਕਰਦਾ ਤੁਸੀਂ ਸਭ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖੋਗੇ। ਵਿਚਾਰ ਚੰਗੇ ਲੱਗੇ ਹੋਣ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।